ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੋ ਗਿਆ ਤੇ ਹੁਣ ਜਿਹੜਾ ਆਪਾਂ ਦੁੱਧ ਪੀ ਕੇ ਤੇ ਖੇਤ ਰੇਹ ਪਾ ਕੇ ਆਵਾਂਗੇ। ਟਾਈਮ ਤਕਰੀਬਨ ਪੰਜ ਵੱਜ ਗਏ ਤੇ ਦੋ ਤਿੰਨ ਮਿੰਟ ਹੋ ਗਏ ਆ। ਤੇ ਕਿਉਂਕਿ ਦੁੱਧ ਪੀਣਾ ਵੀ ਬਹੁਤ ਜ਼ਰੂਰੀ ਆ, ਇਹਦੇ ਵਿੱਚ ਕੈਲਸ਼ੀਅਮ ਮਿਲਦਾ, ਫੇਰ ਹੀ ਆਪਾਂ ਹਾਰਡ ਵਰਕ ਕਰ ਸਕਦੇ ਹਾਂ। ਜੇ ਸਵੇਰ ਕੁਛ ਨਾ ਕੁਛ ਆਪਾਂ ਖਾ ਪੀ ਕੇ ਖੇਤ ਨਿਕਲਾਂਗੇ ਤਾਂ ਥੋੜ੍ਹਾ ਜਿਹਾ ਲੰਮਾ ਟਾਈਮ, ਦੋ ਤਿੰਨ ਘੰਟੇ ਆਪਾਂ ਖੇਤ ਲਾ ਸਕਦੇ ਹਾਂ। ਇਹ ਪੀ ਦੁੱਧ ਵੀ ਪੀਣਾ ਬਹੁਤ ਜ਼ਰੂਰੀ ਆ, ਕਿਉਂਕਿ ਸਾਰਾ ਦਿਨ ਆਪਾਂ ਸਖਤ ਮਿਹਨਤ ਕਰਨੀ ਆ, ਹਾਈ ਟੈਂਪਰੇਚਰ ਦੇ ਵਿੱਚ ਰਹਿਣਾ, ਕਿਉਂਕਿ ਆਪਣਾ ਕੰਮ ਹੀ ਜਿਹੜਾ ਕਿਸਾਨੀ ਦਾ ਕੰਮ ਹੀ ਇਸ ਟਾਈਪ ਦਾ ਵੀ ਸਾਰਾ ਦਿਨ ਹਾਰਡ ਵਰਕ ਹੀ ਆ, ਇਹਦੇ 'ਚ ਕੋਈ ਧੁੱਪ ਛਾਂ ਦਾ ਨਹੀਂ ਮਤਲਬ। ਦਰਸ਼ਕੋ, ਬਲੌਗ ਦੇ ਨਾਲ ਪ੍ਰੋਪਰ ਤੁਸੀਂ ਜੁੜੇ ਰਿਹਾ ਕਰੋ ਤੇ ਬਲੌਗ ਤੁਹਾਨੂੰ ਵਧੀਆ ਵਧੀਆ ਬਲੌਗ ਆ ਜਿਹੜੇ ਉਹ ਦਿਖਾਵਾਂਗੇ। ਦਰਸ਼ਕੋ, ਹੁਣ ਆਪਾਂ ਰੇਹ ਦੇ ਗੱਟੇ ਆ ਜਿਹੜੇ ਉਹ ਚੱਕਦੇ ਆ, ਕਿਉਂਕਿ ਆਹ ਸਾਈਡ ਤੋਂ ਨਾ ਥਾਂ ਪ੍ਰੋਪਰ ਬਣ ਜਾਂਦਾ ਹੈ। ਤੇ ਹੁਣ ਤਾਂ ਥੈਲੇ ਵੀ ਆ ਜਿਹੜੇ ਤਕਰੀਬਨ ਪੰਤਾਲੀ ਪੰਤਾਲੀ ਕਿਲੋ ਦੇ ਰਹਿ ਗਏ, ਪਹਿਲਾਂ ਪੰਜਾਹ ਪੰਜਾਹ ਕਿਲੋ ਦੇ ਆਉਂਦੇ ਸੀ। ਦਿਨੋਂ ਦਿਨ ਜਿਹੜਾ ਵਜਨ ਇਹਦਾ ਵੀ ਘਟਾਈ ਜਾਂਦੇ ਆ। ਤੇ ਆਪਾਂ ਦੋ ਤਿੰਨ ਕੁ ਥੈਲੇ ਲੈ ਕੇ ਜਾਣੇ ਆ, ਕਿਉਂਕਿ ਨਾ ਤਾਂ ਕੋਈ ਲੇਬਰ ਮਿਲਦੀ ਆ ਪ੍ਰੋਪਰ ਟਾਈਮ ਤੇ, ਕੋਈ ਲੇਬਰ ਨਹੀਂ ਮਿਲਦੀ। ਕੋਈ ਕਹਿ ਦਿੰਦਾ ਸੁਬਾਹ ਆਵਾਂਗੇ, ਕੋਈ ਸ਼ਾਮ ਨੂੰ ਆਵਾਂਗੇ, ਉਦੋਂ ਨੂੰ ਕਿਆਰੇ 'ਚ ਪਾਣੀ ਨਹੀਂ ਹੁੰਦਾ। ਕਿੰਨੇ ਕੁ ਜਿਹੜਾ ਕਿਆਰੇ 'ਚ ਪਾਣੀ ਹੋਣਾ ਚਾਹੀਦਾ, ਉਸ ਹਿਸਾਬ ਨਾਲ ਜਿਹੜੀ ਰੇਹ ਆ ਉਹ ਪਾਉਣੀ ਚਾਹੀਦੀ ਹੈ। ਬਾਹਲੇ ਪਾਣੀ 'ਚ ਨਹੀਂ ਰੇਹ ਕੰਮ ਕਰਦੀ। ਇਹ ਵੀ ਤੁਹਾਨੂੰ ਖੇਤ ਜਾ ਕੇ ਦਿਖਾਵਾਂਗੇ। ਤਕਰੀਬਨ ਰੇਹ ਦੀ ਜਿਹੜੀ ਦੂਜੀ ਕਿਸ਼ਤ ਉਹ ਸਟਾਰਟ ਹੋ ਗਈ, ਦੋ ਕਿਸ਼ਤਾਂ ਪਾਉਣੀਆਂ, ਅੱਧੇ 'ਚ ਥੋੜ੍ਹੇ ਜਿਹੇ ਅੱਜ ਪਾ ਲਾਂਗੇ, ਥੋੜ੍ਹੇ ਜਿਹੇ ਕੱਲ੍ਹ ਨੂੰ। ਤੇ ਖੇਤ ਜਾ ਕੇ ਤੁਹਾਨੂੰ ਦਿਖਾਉਣੇ ਆ। ਹੁਣ ਦੇਖੋ ਦਰਸ਼ਕੋ, ਰੇਹ ਵਾਸਤੇ ਤੇ ਪੱਠਿਆਂ ਵਾਸਤੇ ਰੇਹੜੀ ਆ ਵਧੀਆ। ਹੁਣ ਟਰੈਕਟਰਾਂ ਟਰੂਕਟਰਾਂ ਦਾ ਕੰਮ ਵੀ ਨਿਬੜ ਗਿਆ, ਬਲਦਾਂ ਬੁਲਦਾਂ ਦਾ ਕੰਮ ਵੀ ਜਿਹੜਾ ਉਹ ਨਿਬੜ ਗਿਆ। ਹੁਣ ਆਪਾਂ ਖੇਤ ਚੱਲਦੇ ਹਾਂ। ਦਰਸ਼ਕੋ, ਹੁਣ ਆਪਾਂ ਪਹੁੰਚ ਗਏ ਖੇਤ। ਤੇ ਖੇਤ ਪਹੁੰਚਣ ਤੋਂ ਪਹਿਲਾਂ ਇਹ ਆ ਵੀ ਆਪਾਂ ਹੁਣ ਪਾਉਣੀ ਤਾਂ ਰੇਹ ਹੀ ਹੈਗੀ, ਕਿਉਂਕਿ ਮੁੜ ਕੇ ਇਹ ਆ ਵੀ ਬੰਦਾ ਲਿਬੜ ਜਾਂਦਾ ਹੈਗਾ। ਤੇ ਪੱਠੇ ਵੱਢਣੇ ਆ ਆਪਾਂ, ਪਹਿਲਾਂ ਵੱਢੇ ਹੈਗੇ ਉਹ। ਤੇ ਰੇਹ ਪਾਉਣ ਵਾਲਾ ਵਾਹਣ ਇਹ ਆ ਗਿਆ, ਇਹਨੂੰ ਦੂਜੀ ਕਿਸ਼ਤ ਪੈ ਰਹੀ ਹੈਗੀ। ਤੇ ਪਾਣੀ ਕਈ ਕਿਸਾਨ ਵੀਰ ਕੀ ਕਰਦੇ ਆ ਜੀ, ਬਾਹਲੇ ਬਾਹਲੇ ਪਾਣੀ 'ਚ ਰੇਹ ਪਾ ਦਿੰਦੇ ਆ ਜਾਂ ਜਮੀ ਸੁੱਕਾ ਹੁੰਦਾ ਆ। ਜਿਵੇਂ ਚੱਪ ਚੱਪਣੀ ਠੂਠੀ ਪਾਣੀ ਕਹਿ ਦਿੰਦੇ ਆ ਵੀ ਡੱਬੀ ਛਿੱਟੀ ਪਾਣੀ ਹੋਣਾ ਚਾਹੀਦਾ, ਹਲਕਾ ਫੁਲਕਾ ਪਾਣੀ ਹੋਵੇ। ਜਿਵੇਂ ਜਿਵੇਂ ਹੁਣ ਇਹਨੂੰ ਯੂਰੀਆ ਪਈ ਜਾਊਗੀ, ਉਵੇਂ ਉਵੇਂ ਪਾਣੀ ਇਹਨੇ ਸਾਰਾ ਖਿੱਚ ਦੇਣਾ ਹੈਗਾ। ਫਿਰ ਬੂਟਾ ਜਿਹੜਾ ਪ੍ਰੋਪਰ ਵਧੀਆ ਤਰੀਕੇ ਨਾਲ ਗਰੋਥ ਆ ਉਹ ਕਰ ਲੈਂਦਾ। ਵੇਖੋ ਤੁਸੀਂ, ਝੋਨਾ ਦੂਜੀ ਕਿਸ਼ਤ ਨਾਲ ਪਹਿਲਾਂ ਵੀ ਪੱਚੀ ਕਿਲੋ ਰੇਹ ਦਿੱਤੀ ਸੀ ਤੇ ਹੁਣ ਵੀ ਉਹ ਪੱਚੀ ਕਿਲੋ ਦੇ ਹਿਸਾਬ ਨਾਲ ਹੀ ਪਰ ਏਕੜ ਦੇ ਹਿਸਾਬ ਨਾਲ ਰੇਹ ਆ ਜਿਹੜੀ ਇਹਨੂੰ ਦੇਵਾਂਗੇ, ਫਿਰ ਇੱਥੇ ਗਰੋਥ ਵਗੈਰਾ ਇਹ ਵਧੀਆ ਕਰ ਲੂਗਾ। ਹੁਣ ਆਪਾਂ ਪੱਠੇ ਵੱਢ ਆਈਏ, ਉਸ ਤੋਂ ਬਾਅਦ ਜਿਹੜੀ ਆ ਕੇ ਰੇਹ ਆਪਾਂ ਸਟਾਰਟ ਕਰਦੇ ਹਾਂ। ਦੋ ਚਾਰ ਮਿੰਟਾਂ ਦੇ ਵਿੱਚ ਜਿਹੜੇ ਪੱਠੇ ਆਪਾਂ ਉਹ ਵੱਢ ਦਾਂਗੇ, ਬਾਅਦ ਚ ਹੀ ਚੱਕ ਲਾਂਗੇ, ਦਾਤੀ ਆਪਾਂ ਨਾਲ ਲੈ ਜਾਂਦੇ ਹਾਂ।
ਕਿਉਂਕਿ ਸਵੇਰ ਸਵੇਰ ਕੰਮ ਜਲਦੀ ਨਾਲ ਨਿਬੜ ਜਾਂਦਾ। ਜੇ ਆਪਾਂ ਸਵੇਰ ਸਵੇਰ ਕੰਮ ਨਾ ਨਿਬੜੇ ਤਾਂ ਫਿਰ ਉਹ ਮੁਸ਼ਕਲ ਹੋ ਜਾਂਦਾ। ਆਪਾਂ ਪੱਠਿਆਂ ਕੋਲੇ ਪਹੁੰਚ ਗਏ ਦਰਸ਼ਕੋ, ਬਸ ਪੱਠੇ ਵੱਢ ਕੇ ਜਲਦੀ ਜਲਦੀ, ਬਸ ਦੋ ਤਿੰਨ ਮਿੰਟ 'ਚ ਪੱਠੇ ਵੱਢ ਦੇਣੇ ਹੈਗੇ। ਉਦੋਂ ਮਗਰੋਂ ਹੀ ਜਿਹੜਾ ਦੂਜਾ ਕੰਮ ਹੈ ਕਰਾਂਗੇ। ਪੱਕੇ ਖਾਲ 'ਚ ਨਾ ਪਾਣੀ ਦਰਸ਼ਕੋ ਥੋੜ੍ਹਾ ਥੋੜ੍ਹਾ ਲੀਕ ਕਰੀ ਜਾਂਦਾ ਸੀ, ਝੋਨੇ 'ਚ ਪਾਣੀ ਛੱਡਿਆ ਸੀ। ਕਈ ਵਾਰੀ ਨਾ ਇਹ ਖੱਡ ਖੁੱਡ ਪੈ ਜਾਂਦੀ ਆ ਜਾਂ ਪੜਪੀਆਂ ਜਿਹੀਆਂ ਹੁੰਦੀਆਂ। ਵੈਸੇ ਤਾਂ ਉਹ ਦਵਾਈ ਪਾਈ ਵੀ ਸੀ ਸਾਈਡਾਂ ਤੇ, ਪਰ ਫਿਰ ਵੀ ਜਿਹੜਾ ਉਹ ਕਿਤੇ ਨਾ ਕਿਤੇ ਲੀਕ ਕਰਦੇ ਰਹਿੰਦਾ ਥੋੜ੍ਹਾ ਥੋੜ੍ਹਾ। ਆਹ ਵੇਖੋ, ਆਹ ਦਰਸ਼ਕੋ ਹੁੰਦੀਆਂ ਜਿਹੜੀਆਂ ਇਹਨੂੰ ਖਰਾਬ ਕਰਦੀਆਂ। ਆਹ ਫਿਰਦੀ ਆ, ਆਹ ਫਿਰਦੀ, ਆਹ ਦੇਖੋ ਇਹ ਵਿੱਚ ਹੀ, ਆਹ ਵੇਖੋ ਇਹ ਸਾਰਾ ਦਿਨ ਵੱਟਾਂ ਨੂੰ ਪੋਲੇ ਹੀ ਕਰੀ ਜਾਂਦੀ ਆ। ਆਹ ਦੇਖੋ ਹੁਣ ਵਿੱਚ ਵੜ ਗਈ ਪੋਲੇ 'ਚ। ਆਹ ਦੇਖੋ ਇਹਦੇ ਦਵਾਈ ਵਗੈਰਾ ਪੈ ਜੇ ਨਾ, ਕਲੋਰੋ ਵਗੈਰਾ, ਫੇਰ ਸੌਖਾ ਹੋ ਜਾਂਦਾ। ਚਲੋ ਬੰਦ ਹੋ ਗਿਆ ਪ੍ਰੋਪਰ। ਹੁਣ ਕੀਰਾ ਲਾ ਦਈਏ ਆਪਾਂ, ਕਈ ਵਾਰੀ ਚੜ੍ਹ ਕੇ ਨਾ ਫਿਰ ਉੱਠਣਾ ਸਟਾਰਟ ਹੋ ਜਾਂਦਾ। ਤੇ ਕੋਈ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਪੱਠੇ ਵੱਢ ਲਈਏ ਜਲਦੀ ਜਲਦੀ। ਲੈ ਦਰਸ਼ਕੋ ਆਪਾਂ ਵਾਢੇ 'ਚ ਪਹੁੰਚ ਗਏ ਤੇ ਹੁਣ ਬਸ ਫਟਾਫਟ ਦੋ ਮਿੰਟ ਦੇ ਜਿਹੜੇ ਪੱਠੇ ਆ ਉਹ ਵੱਢ ਦੇਣੇ ਆ, ਟਾਈਮ ਨਹੀਂ ਬਾਹਲਾ ਲਾਉਣਾ, ਕਿਉਂਕਿ ਸੁਬਾਹ ਸੁਬਾਹ ਕੰਮ ਜਿੰਨੇ ਮਰਜ਼ੀ ਆਪਾਂ ਨਿਬੇੜ ਲਈਏ। ਜੇ ਕੇਰਾਂ ਸੁਬਾਹ ਉੱਠਣ 'ਚ ਲੇਟ ਹੋ ਗਏ ਤਾਂ ਫਿਰ ਸਾਰਾ ਦਿਨ ਬੰਦਾ ਉਹ ਲੇਟ ਹੀ ਕੰਮ ਲੇਟ ਹੀ ਹੋਈ ਜਾਂਦੇ ਆ, ਸਾਰੇ ਕੰਮ ਹੀ ਲੇਟ ਹੋ ਜਾਂਦੇ ਆ। ਸੁਬਾਹ ਸੁਬਾਹ ਜਿੰਨੇ ਕੁ ਕੰਮ ਸੁਨੇਹਾ ਉੱਠ ਕੇ ਨਿਬੜਦੇ ਆ ਉਹ ਜ਼ਿਆਦਾ ਵਧੀਆ, ਕਿਉਂਕਿ ਫਿਰ ਜ਼ਿਆਦਾ ਆਪਾਂ ਨੂੰ ਤੇਜ਼ੀ ਨਹੀਂ ਕਿਸੇ ਵੀ ਕੰਮ 'ਚ ਕਰਨੀ ਪੈਂਦੀ, ਆਰਾਮ ਨਾਲ ਹੀ ਸਾਰੇ ਕੰਮ ਆ ਜਿਹੜੇ ਉਹ ਕਰ ਸਕਦੇ ਆ ਆਪਾਂ। ਨਾਲੇ ਦਿਨੇ ਹੋ ਜਾਂਦੀ ਹੈ ਗਰਮੀ, ਕਾਫੀ ਭਰਾ ਤਾਂ ਹੈਗੇ ਆ ਕਾਫੀ ਵੇਰ ਜਿਹੜੇ ਸੁਨੇਹਾ ਉੱਠ ਕੇ ਕੰਮ ਆ ਜਿਹੜਾ ਆਪਦਾ ਨਿਬੇੜਦੇ ਆ, ਇਦੂ ਵੀ ਹਨੇਰੇ ਪੱਠੇ ਜਿਹੜੇ ਉਹ ਲੈ ਜਾਂਦੇ ਆ। ਅੱਜ ਆਪਾਂ ਥੋੜ੍ਹੇ ਜਿਹੇ ਲੇਟ ਹੀ ਹੋ ਗਏ ਰੇਹ ਰੂ ਰੱਖਣ ਕਰਕੇ, ਨਹੀਂ ਵੈਸੇ ਆਪਾਂ ਪੰਜ ਕੁ ਵਜੇ ਨੂੰ ਸੁਬਾਹ ਪੱਠੇ ਲਈ ਜਾਂਦੇ ਆ ਹਰ ਰੋਜ਼। ਜੇ ਆਪਾਂ ਕਿਸੇ ਬੰਦੇ ਨੂੰ ਉਡੀਕਾਂਗੇ ਵੀ ਕੋਈ ਆਊਗਾ ਕੋਈ ਪੱਠੇ ਵੱਢੂਗਾ, ਫਿਰ ਲੇਬਰ ਵਾਲੇ ਬੰਦੇ ਦਾ ਕੰਮ ਤਾਂ ਫਿਰ ਐਂ ਹੁੰਦਾ। ਬਗਾਨੇ ਕੰਮ 'ਚ ਕੋਈ ਵੀ ਆ ਪੱਤੀਆਂ ਤੋਂ ਤੇਤੀ ਨਹੀਂ ਹੁੰਦੇ। ਬਸ ਦੋ ਤਿੰਨ ਸੁੱਥਣੀਆਂ ਹੋਰ ਵੱਢਣੀਆਂ। ਦੇਖੋ ਤੁਸੀਂ ਪੂਰੇ ਫਾਸਟ ਤਰੀਕੇ ਨਾਲ ਜਿਹੜੀ ਆਪਾਂ ਪੱਠੇ ਉਹ ਵੱਢਦੇ ਆ।
ਦੇਖੋ ਦਰਸ਼ਕੋ, ਮੱਕ ਦੀ ਵੀ ਆਹ ਸਟੇਜ ਤੇ ਆਪਾਂ ਗੱਲ ਕਰ ਲਈਏ ਤਾਂ ਦੇਖੋ ਤੁਸੀਂ ਛੱਲੀਆਂ ਆਉਣੀਆਂ ਸਟਾਰਟ ਹੋ ਗਈਆਂ ਇਹਦੇ 'ਚ ਵੀ। ਹੌਲੀ ਹੌਲੀ ਜੇ ਪੰਜ ਸੱਤ ਦਸ ਦਿਨਾਂ ਦੇ ਵਿੱਚ ਛੱਲੀਆਂ ਹੋਰ ਆਉਣੀਆਂ ਸਟਾਰਟ ਹੋ ਜਾਣਗੀਆਂ, ਫਿਰ ਪਸ਼ੂ ਇਹਨੂੰ ਹੋਰ ਵੀ ਚਾਹ ਕੇ ਖਾਂਦੇ ਆ, ਕਿਉਂਕਿ ਹੁਣ ਤਾਂ ਇਕੱਲੇ ਹਰੇ ਹੀ ਆ ਇਹ। ਫਿਰ ਜਦੋਂ ਇਹਦੇ ਨਾਲ ਅਨਾਜ ਬਣ ਜਾਂਦਾ, ਦਾਣੇ ਪੈ ਜਾਂਦੇ ਆ, ਫਿਰ ਉਦੋਂ ਵੀ ਵਧੀਆ ਗੱਲਬਾਤ ਆ ਜਿਹੜੀ ਉਹ ਬਣ ਜਾਂਦੀ ਆ। ਬਸ ਸੱਥਰੀਆਂ ਆਪਣੀਆਂ ਤਕਰੀਬਨ ਤਿੰਨ ਕੁ ਹੋ ਗਈਆਂ, ਤਿੰਨ ਕੀ ਆਪਾਂ ਹੋਰ ਵੱਢਣੀਆਂ। ਟਾਈਮ ਕਿੰਨਾ ਕੁ ਲੱਗਦਾ? ਦੋ ਸੱਥਰੀਆਂ ਹੋਰ ਵੱਢਣੀਆਂ, ਕਿਉਂਕਿ ਥੋੜਾ ਜਿਹਾ ਵਿੱਚ ਜਿਹੜਾ ਘਾਹ ਵੀ ਹਰਾ ਹੋਇਆ। ਆਪਾਂ ਕੋਈ ਸਪਰੇਅ ਵਗੈਰਾ ਮੁਰਕ ਮਰਕ ਵਾਲੀ ਕੋਈ ਨਹੀਂ ਕਰਦੇ, ਤੇ ਨਾ ਹੀ ਆਪਾਂ ਬਾਹਲੀ ਪੱਠਿਆਂ 'ਚ ਕਦੇ ਯੂਰੀਆ ਪਾਈ ਆ। ਹਲਕਾ ਫੁਲਕਾ ਬਸ ਇੱਕ ਅੱਧੇ ਵਾਰੀ ਪਾਉਣੇ ਆ, ਬਾਹਲੀ ਯੂਰੀਆ ਨਹੀਂ ਕਦੇ ਪਾਈ, ਕਿਉਂਕਿ ਆਪ ਹੀ ਦੁੱਧ ਪੀਣਾ ਹੈਗਾ। ਜੇ ਪਸ਼ੂਆਂ ਨੂੰ ਜ਼ਹਿਰ ਪਾਈ ਜਾਵਾਂਗੇ ਤਾਂ ਆਪਦੇ ਅੰਦਰ ਵੀ ਜਿਹੜੀ ਜ਼ਹਿਰ ਹੈ, ਬਿਮਾਰੀਆਂ ਤਾਂ ਵੈਸੇ ਹੀ ਬਹੁਤ ਬਣੀ ਜਾਂਦੀਆਂ ਹੈਗੀਆਂ। ਮੈਂ ਦਰਸ਼ਕੋ, ਹੁਣ ਆਪਾਂ ਪੱਠੇ ਆ ਜਿਹੜੇ ਉਹ ਬਾਹਰ ਕੱਢ ਦਿੰਨੇ ਆ। ਜਦੋਂ ਵੀ ਰੇਹ ਉਹ ਹੋ ਗਈ, ਰੇਹੜੀ ਫ੍ਰੀ ਹੋ ਗਈ, ਉਦੋਂ ਆਪਾਂ ਜਿਹੜੇ ਚਾਚੇ ਆ ਉਹ ਲੈ ਜਾਂਗੇ। ਆਪਾਂ ਅਚਾਰ ਨਹੀਂ ਪਾਉਂਦੇ ਕਿਉਂਕਿ ਆਪਣੇ ਕੋਲ ਪਸ਼ੂ ਇੱਕ ਹੀ ਆ। ਵੈਸੇ ਅਚਾਰ ਵਾਲਾ ਸਿਸਟਮ ਵੀ ਬਹੁਤ ਵਧੀਆ, ਪਰ ਇੱਕ ਪਸ਼ੂ ਵਾਸਤੇ ਉਹ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ, ਕਿਉਂਕਿ ਅਚਾਰ ਪਾਉਣਾ, ਫਿਰ ਉਹ ਪ੍ਰੋਪਰ ਜਿਹੜਾ ਵਾਢਾ ਸਾਰਾ ਉਹ ਪੱਟਿਆ ਨਹੀਂ ਜਾਂਦਾ, ਉਹਦੇ 'ਚ ਮੁਸ਼ਕਲ ਹੈਗੀ। ਬਸ ਇਹਦੇ ਸੁਬਾਹ ਸੁਬਾਹ ਵੱਢ ਕੇ ਲੈ ਜਾਣੇ ਆ। ਦੇਖੋ ਹੁਣ ਛਾਵੇਂ ਰੱਖਦੇ ਆਪਾਂ, ਉਹ ਉੱਪਰ ਜਿਹੜੀ ਜਾਮਣ ਦੀ ਪੂਰੀ ਗੂੜੀ ਛਾਂ ਹੈਗੀ, ਤੇ ਬਸ ਜਲਦੀ ਜਲਦੀ ਆਪਣਾ ਇੱਕ ਜਿਹੜਾ ਰਹਿ ਗਿਆ ਪੱਠੇ ਵੱਢੇ ਗਏ। ਇੱਕ ਮੱਝ ਵਾਸਤੇ ਨੇ ਪੱਠੇ ਬਹੁਤ ਹੈਗੇ ਤੇ ਕੰਮ ਨਿਬੜ ਗਿਆ ਆਪਣਾ। ਦਾਤੀ ਆਪਾਂ ਨਾਲ ਹੀ ਲੈ ਜਾਂਦੇ ਹੈਗੇ। ਦਰਸ਼ਕੋ, ਕੋਲ ਗਰਮੀ ਬਹੁਤ ਜ਼ਿਆਦਾ ਆ। ਤੀਜੇ ਚੌਥੇ ਦਿਨ ਜਿਹੜਾ ਮੱਕ ਆ ਇਹ ਥੋੜਾ ਸੋਹਲ ਹੁੰਦਾ ਹੈਗਾ। ਪਾਣੀ ਵੀ ਮੇਰਾ ਮਤਲਬ ਇਹ ਆ ਵੀ ਹੁਣ ਆਏ ਆ ਆਪਾਂ ਇਹਦੇ ਕੋਲੇ, ਦੇਖਿਆ ਵੀ ਥੋੜੀ ਜੋੜ ਮੰਨਦਾ, ਇਹ ਵੀ ਆਪਾਂ ਲਾ ਹੀ ਦਈਏ, ਕਿਉਂਕਿ ਮੁੜ ਕੇ ਆਪਾਂ ਟਾਈਮ ਨਹੀਂ ਲੱਗਦਾ ਹੈਗਾ। ਰੇਹ ਪਾ ਕੇ ਫਿਰ ਆਪਾਂ ਬਸ ਹੁਣ ਪੰਜ ਸੱਤ ਮਿੰਟਾਂ 'ਚ ਪਾਣੀ ਨਿਕਲਦਾ, ਦਸ ਮਿੰਟਾਂ 'ਚ ਇਹਨੂੰ ਵੀ ਲੱਗ ਜੂਗਾ। ਇੱਕ ਕਿਆਰਾ ਹੀ ਆਪਾਂ ਲਾਉਣਾਗਾ ਬਸ ਰੋਕ। ਮੈਂ ਜਦੋਂ ਪਾਣੀ ਗਿਆ ਲੱਗ ਆਪਣਾ, ਕਿਉਂਕਿ ਗਰਮੀ ਹੈ, ਫਿਰ ਜੇ ਕੀਰਾ ਮੱਕ ਸੁੱਕ ਜੇ ਨਾ, ਫਿਰ ਦੁਬਾਰੇ ਗ੍ਰੀਨਰੀ ਨਹੀਂ ਆਉਂਦੀ, ਪੂਰੇ ਹਰੇਪਣ 'ਚ ਨਹੀਂ ਆਉਂਦਾ ਉਹ। ਤਾਂ ਹੀ ਕਰਕੇ ਫਿਰ ਇਹ ਉਹਨੂੰ ਤਾਂ ਪਾਣੀ ਜਿਹੜਾ ਨਾਲ ਦੀ ਨਾਲ ਲੱਗਦਾ ਹੀ ਰਹਿਣਾ ਚਾਹੀਦਾ।
ਚੱਕੋ, ਇਹ ਹੋ ਗਿਆ ਬੰਦ। ਹੁਣ ਇਹਨੂੰ ਥੋੜ੍ਹਾ ਜਿਹਾ ਸੋਚ ਲਈਏ, ਕਈ ਵਾਰੀ ਐਂ ਹੁੰਦਾ ਟੁੱਟੇ ਨਾ ਹੁਣ ਤਾਂ ਦੋ ਟੱਕ ਹੋਰ ਰੱਖ ਲੈਂਦੇ ਹਾਂ। ਦੇਖੋ ਦਰਸ਼ਕੋ, ਨਾਲ ਤੁਹਾਨੂੰ ਵੀਡੀਓ ਦੇ ਵਿੱਚ ਗੁਰਬਾਣੀ ਵੀ ਸੁਣਦੀ ਹੋਊਗੀ। ਨਾਲਲੇ ਪਿੰਡ ਜਿਹੜਾ ਬਾਬਾ ਜੀ ਪਾਠ ਕਰ ਰਹੇ ਆ ਸੁਬਾਹ ਸੁਬਾਹ, ਤੇ ਕਿੰਨਾ ਵਧੀਆ ਲੱਗਦਾ ਨਾਲ ਖੇਤੀ ਦੇ ਨਾਲ ਨਾਲ ਆਪਣੇ ਕੰਨਾਂ ਦੇ ਵਿੱਚ ਗੁਰੂ ਮਹਾਰਾਜ ਦੀ ਗੁਰਬਾਣੀ ਹੈ ਜਿਹੜੀ ਉਹ ਪੈਂਦੀ ਆ। ਜਿਹੜਾ ਮਨ ਹੈ ਪਵਿੱਤਰ ਆਉਂਦਾ, ਸ਼ਾਂਤੀ ਆਉਂਦੀ ਆ। ਬਹੁਤ ਵਧੀਆ ਗੱਲ ਹੈ। ਪਰ ਪਿੰਡਾਂ ਦਾ ਕਲਚਰ ਦੇਖੋ ਤੁਸੀਂ, ਕਿੰਨਾ ਠੰਡਾ ਠੰਡਾ ਪਾਣੀ ਆ। ਹੁਣ ਕੱਲੇ ਕੱਲੇ ਰੂਮ ਦੇ ਵਿੱਚ ਜਿਹੜੀ ਕੋਈ ਸਰੀਰ ਦੇ ਵਿੱਚ ਗਰਮੈਸ਼ ਹੁੰਦੀ ਆ, ਠੰਡੇ ਪਾਣੀ ਨਾਲ ਸਾਰੀ ਨਿਕਲ ਜਾਂਦੀ ਆ ਤੇ ਸਰੀਰ ਪੂਰਾ ਜਿਹੜਾ ਸਾਰਾ ਦਿਨ ਫੁੱਲ ਵਰਗਾ ਰਹੂਗਾ ਹੌਲਾ, ਕਿਉਂਕਿ ਆਪਾਂ ਨੂੰ ਆਪ ਦੀ ਮਿਹਨਤ ਆ ਜਿਹੜੀ ਉਹ ਆਪ ਕਰਨੀ ਚਾਹੀਦੀ ਆ। ਇਹ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਰੇਹ ਵਾਲੇ ਪਾਸੇ ਚੱਲਦੇ ਆਂ। ਬਸ ਜਲਦੀ ਜਲਦੀ ਕੰਮ ਆ ਜਿਹੜੇ ਸਾਰੇ ਆਪਾਂ ਨਿਬੇੜ ਤੇ। ਦੇਖੋ ਦਰਸ਼ਕੋ, ਹੁਣ ਆਪਾਂ ਰੇਹ ਪਾਉਣ ਲੱਗਦੇ ਆਂਗੇ ਤੇ ਗੱਟਾ ਹਮੇਸ਼ਾ ਜਿੱਧਰੋਂ ਅੱਖਰ ਪੁੱਠੇ ਆ, ਪੁੱਠੇ ਲੋਟ ਜਿਹੜਾ ਗੱਟਾ ਹਮੇਸ਼ਾ ਖੁੱਲਦਾ ਜ਼ਿਆਦਾਤਰ। ਤੁਹਾਡੇ ਸਾਹਮਣੇ ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ। ਆਹ ਦੇਖੋ, ਇਸ ਤਰੀਕੇ ਗੱਟਾ ਜਿਹੜਾ ਉਹ ਪੁੱਠੀ ਸਾਈਡ ਤੋਂ ਖੁੱਲਦਾ, ਬੜੇ ਸੌਖੇ ਤਰੀਕੇ ਨਾਲ ਖੁੱਲ ਜਾਂਦਾ। ਕਈ ਭਰਾ ਕੀ ਕਰਦੇ ਆ ਵੀ ਦੂਸਰੀ ਸਾਈਡ ਤੋਂ ਜਿਹੜਾ ਮੱਥਾ ਉਹ ਮਾਰਨਾ ਸ਼ੁਰੂ ਕਰ ਦਿੰਦੇ ਆ ਇੱਧਰਲੇ ਪਾਸਿਓਂ, ਉਹ ਫਿਰ ਥੋੜੇ ਥੋੜੇ ਨਾਲ ਟੁੱਟ ਟੁੱਟ ਕੇ ਜਿਹੜਾ ਉਹ ਖੁੱਲਦਾ ਹੈਗਾ। ਆਹ ਦੇਖੋ, ਇੱਕ ਲੜ ਖੁੱਲ ਗਿਆ, ਹੁਣ ਇਸੇ ਤਰੀਕੇ ਦੂਜਾ। ਇੱਕ ਸਕਿੰਟ ਦੇ ਵਿੱਚ ਹੀ ਜਿਹੜਾ ਗੱਟਾ ਉਹ ਖੁੱਲ ਜਾਣਾ ਹੁੰਦਾ। ਕਿਹੜੀ ਗੱਲ ਦਾ ਧਿਆਨ ਰੱਖਣਾ, ਅੱਖਰ ਜਿਹੜੇ ਪਾਸੋਂ ਪੁੱਠੇ ਆ, ਕਿਉਂਕਿ ਜ਼ਿਆਦਾਤਰ ਅਨਪੜ੍ਹ ਵੀਰ ਵੀ ਜਿਹੜੇ ਪਾਉਂਦੇ ਆ ਉਹਨੂੰ ਅੱਖਰ ਤਾਂ ਪਤਾ ਹੀ ਵੀ ਇੱਧਰੋਂ ਸੱਜੇ ਪਾਸੋਂ ਸਟਾਰਟ ਹੁੰਦੇ ਆ ਤੇ ਪੁੱਠੇ ਲੋਟ ਖੋਲਣੀ ਆ, ਜਿਹੜੇ ਵੀ ਅੱਖਰ ਆ ਪੁੱਠੇ ਲੋਟ, ਤੇ ਇਹਨੂੰ ਆਪਾਂ ਸਿੱਟਣਾ ਨਹੀਂ। ਕਈ ਵੀਰ ਕੀ ਕਰਦੇ ਆ, ਇਹ ਧਾਗੇ ਨੂੰ ਜਿਹੜਾ ਐਂ ਸਿੱਟ ਦਿੰਦੇ ਆ ਵਾਹਣ ਦੇ ਵਿੱਚ। ਤੇ ਵੱਡੀ ਪ੍ਰੋਬਲਮ ਕੀ ਹੈ, ਜਿਹੜਾ ਵੀ ਜਾਨਵਰ ਆਉਂਦਾ ਉਹਨੇ ਘਰ ਪਾਉਣਾ ਹੁੰਦਾ ਜਾਂ ਆਂਡੇ ਦੇਣੇ ਹੁੰਦੇ ਹੈਗੇ, ਉਹ ਜਿਹੜਾ ਇਹਨੂੰ ਮੂੰਹ ਦੇ ਵਿੱਚ ਪਾ ਕੇ ਆਪਦੇ ਆਲਣੇ ਦੇ ਵਿੱਚ ਲੈ ਜਾਂਦਾ ਇਹ ਇੱਕ ਰੂੰ ਦੇ ਵਜੋਂ, ਤੇ ਉਹਦੇ ਪੈਰ ਪੂਰ ਦੇ ਵਿੱਚ ਇਹ ਅੜ ਜਾਂਦੀ ਆ, ਜਿਹਦੇ ਕਰਕੇ ਕਾਫੀ ਜਿਹੜੇ ਪੰਛੀ ਆ ਉਹ ਮਰ ਜਾਂਦੇ ਆ। ਇਹਦਾ ਆਪਾਂ ਕੀ ਕਰਨਾ ਹੈਗਾ, ਵੈਸੇ ਤਾਂ ਇਹ ਲਿਫਾਫੇ 'ਚ ਪਾ ਕੇ ਤੁਸੀਂ ਜਲਾ ਵੀ ਸਕਦੇ ਹੋ, ਜੇ ਕਿਸੇ ਨੇ ਨਹੀਂ ਜਲਾਉਣਾ ਤਾਂ ਇੰਨੀ ਕੁ ਮਿਹਰਬਾਨੀ ਜ਼ਰੂਰ ਕਰ ਲਿਆ ਕਰੋ, ਇਕੱਠੇ ਕਰ ਲਿਆ ਕਰੋ। ਇਕੱਠੇ ਕਰਨ ਤੋਂ ਬਾਅਦ ਐ ਟੋਆ ਪੱਟ ਲਓ, ਐ ਟੋਆ ਪੱਟ ਕੇ ਇਹਨੂੰ ਨੀਚੇ ਨੱਪ ਦਿਓ। ਬਸ ਇਹ ਟਾਈਮ ਦੇ ਹਿਸਾਬ ਨਾਲ ਜਿਹੜਾ ਆਪੇ ਹੀ ਗਲ ਜਾਣਾ, ਬੋਦ ਪੈ ਜਾਣੀ ਇਹਦੇ ਵਿੱਚ, ਤੇ ਜਿਹੜਾ ਉਹ ਆ ਜਾਨਵਰਾਂ ਨੂੰ ਨੁਕਸਾਨ ਨਹੀਂ ਹੁੰਦਾ ਵੀ ਕਿਸੇ ਵੀ ਤਰ੍ਹਾਂ ਦਾ। ਤੇ ਬਸ ਇਸ ਤਰੀਕੇ ਜਿਹੜੇ ਝੜੂੰਗੇ ਆ, ਜਿਹੜੇ ਨਵੇਂ ਵੀ ਮੁੰਡੇ ਕੰਮ ਕਰਦੇ ਆ, ਤੇ ਇਸ ਤਰੀਕੇ ਜਿਹੜਾ ਗੱਟਾ ਹੈ ਉਹ ਝੜੂੰਗੇ ਦੇ ਵਿੱਚ ਭਰ ਲੈਣਾ ਗੱਟੇ ਚੋਂ ਤੇ ਤਿੰਨ ਕੁ ਝਲੂੰਗੇ ਬਣਾ ਲਿਆ ਕਰੋ। ਜੇ ਕੋਈ ਵੀਰਾਂ ਕੋਲੇ ਝਲੂੰਗੇ ਸਪੈਸ਼ਲ ਬਣੇ ਹੈਗੇ ਵੱਡੇ ਬੱਦਰੀ ਬੁੱਧਰੀ ਲਾ ਕੇ ਤਾਂ ਦੋ ਵੀ ਬਣ ਜਾਂਦੇ ਆ, ਤੇ ਜੇ ਕੋਈ ਆਮ ਹੀ ਸਿੰਪਲ ਹੀ ਕੰਮ ਹੈ ਕਿਸੇ ਦਾ, ਕੋਈ ਬਾਹਲੀ ਖੇਤੀ ਖੂਤੀ ਨਹੀਂ ਹੈਗੀ, ਤਾਂ ਫਿਰ ਤੁਸੀਂ ਤਿੰਨ ਝਲੂੰਗੇ ਬਣਾ ਲਿਆ ਕਰੋ। ਤਿੰਨਾਂ ਨਾਲ ਥੋੜ੍ਹਾ ਜਿਹਾ ਸੌਖਾ ਹੁੰਦਾ, weight ਹੈ ਜਿਹੜਾ ਉਹ ਹਲਕਾ ਹੁੰਦਾ, ਤੇ ਨਾਲੇ ਤਿੰਨ ਝਲੂੰਗੇ ਬਣਾਵਾਂਗੇ ਦਰਸ਼ਕੋ ਤਾਂ ਅੱਧਾ ਗੱਟਾ ਹੀ ਬਣਦਾ, ਕਿਉਂਕਿ ਆਪਦੇ ਕੰਮ ਕਰਨ ਦਾ ਸਵਾਦ ਆ ਜਿਹੜਾ ਵੱਖਰਾ ਹੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਾਂ ਕਿਸੇ ਦੇ ਨੌਕਰ ਲੱਗਦੇ ਹਾਂ ਤੇ ਆਪਦੇ ਕੰਮ ਦਾ ਜਿਹੜਾ ਸਵਾਦ ਆ ਉਹ ਵੱਖਰਾ। ਜਿੰਨਾ ਚਿਰ ਆਪਾਂ ਆਪਦਾ ਕੰਮ ਆਪ ਨਾ ਕਰਾਂਗੇ ਤਾਂ ਓਨਾ ਚਿਰ ਕਾਮਯਾਬੀ ਵਾਲੇ ਪਾਸੇ ਨਹੀਂ ਬੰਦਾ ਜਾ ਸਕਦਾ, ਕਿਉਂਕਿ ਲੇਬਰ ਹੈ ਮਿਲਦੀ ਨਹੀਂ, ਪਹਿਲੀ ਤਾਂ ਗੱਲ ਇਹ ਆ, ਫਿਰ ਇਹ ਆ ਵੀ ਮੌਕੇ ਤੇ ਨਹੀਂ ਮਿਲਦੀ। ਪਾਣੀ ਹੈ ਜਿਹੜਾ ਹਲਕਾ ਫੁਲਕਾ ਹੋਣਾ ਚਾਹੀਦਾ, ਉੱਥੇ ਰੇਹ ਆ ਜਿਹੜੀ ਵਧੀਆ ਕੰਮ ਕਰੂਗੀ। ਹੁਣ ਇਹਨੂੰ ਸੈਕਿੰਡ ਕਿਸ਼ਤ ਆਪਾਂ ਕੱਲੀ ਯੂਰੀਆ ਦੀ ਦੇ ਰਹੇ ਆ। ਝੋਨੇ ਦੀ ਕੰਡੀਸ਼ਨ ਤੁਹਾਨੂੰ ਦਿਸਦੀ ਆ ਜੀ। ਲੈ ਭਰਾਵੋ, ਹੁਣ ਆਪਾਂ ਰੇਹ ਪਾਤੀ, ਰੇਹ ਦਾ ਕੰਮ ਆਪਣਾ ਨਿਬੜ ਗਿਆ ਤੇ ਹੁਣ ਆਪਾਂ ਪੱਠੇ ਜਿਹੜੇ ਆ ਉਹ ਲੈ ਜਾਈਏ। ਪੱਠਿਆਂ ਦਾ ਕੰਮ ਹੀ ਰਹਿ ਗਿਆ ਬਸ, ਪੱਠੇ ਸਿੱਟ ਕੇ ਆਪਾਂ ਹੁਣ ਚੱਲਦੇ ਆਂਗੇ। ਲੈ ਵੀਰੋ, ਪੱਠੇ ਆਪਾਂ ਲੱਦ ਲਏ, ਆਹ ਦੇਖੋ ਤੁਸੀਂ ਰੇਹੜੀ ਤੇ, ਤੇ ਵੇਖੋ ਕਿੰਨਾ ਜਿਹੜਾ ਟੀ-ਸ਼ਰਟ ਦੇਖ ਵੇਖੋ ਪਸੀਨੋ ਪਸੀਨੇ ਆ ਜਿਹੜਾ ਰੇਹ ਸਿੱਟਦੇ ਸਿੱਟਦੇ ਆਪਾਂ ਕਿੰਨਾ ਪਸੀਨਾ ਜਿਹੜਾ ਆਪਾਂ ਨੂੰ ਰੇਹ ਸਿੱਟਦੇ ਸਿੱਟਦੇ ਦੇਖੋ ਕਿੰਨਾ ਜਿਹੜਾ ਮੁੜਕਾ ਆਪਾਂ ਨੂੰ ਆਇਆ। ਟੀ-ਸ਼ਰਟ ਤੋਂ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ, ਪੂਰਾ ਮੁੜਕ ਮੁੜਕੀ ਹੋ ਗਏ। ਜਿਹਨੇ ਇੰਨਾ ਪਸੀਨਾ ਕੱਢ ਲਿਆ ਦਰਸ਼ਕੋ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਲੱਗਦੀ। ਤੇ ਬਾਕੀ ਖੇਤਾਂ ਦਾ ਮਾਹੌਲ ਦੇਖੋ ਤੁਸੀਂ, ਕਿੰਨਾ ਵਧੀਆ ਮਾਹੌਲ ਹੁੰਦਾ ਹੈਗਾ। ਤੇ ਸਾਰੇ ਨੌਜਵਾਨ ਭਰਾਵਾਂ ਨੂੰ ਕਹਿਣਾ ਵੀ ਆਪਾਂ ਨੂੰ ਆਪ ਦਾ ਕੰਮ ਹੈ ਜਿਹੜਾ ਉਹ ਆਪ ਹੀ ਕਰ ਲੈਣਾ ਚਾਹੀਦਾ ਹੁੰਦਾ। ਜੇ ਕਿਸੇ ਕੋਲੇ ਕੋਈ ਹੱਦ ਤੋਂ ਜ਼ਿਆਦਾ ਕੰਮ ਹੈ ਤਾਂ ਗੱਲ ਵੱਖਰੀ ਆ, ਤੇ ਜੇ ਆਪਾਂ ਆਪ ਦਾ ਕੰਮ ਆਪ ਕਰਾਂਗੇ ਤਾਂ ਉਹਦੇ ਵਿੱਚ ਜਿਹੜਾ ਆਪਾਂ ਨੂੰ ਖੁਸ਼ੀ ਵੀ ਮਹਿਸੂਸ ਹੁੰਦੀ ਆ ਤੇ ਜਿਹੜਾ ਟਾਈਮ ਸਿਰ ਵੀ ਹੋ ਜਾਂਦਾ ਤੇ ਜਿਹੜੀ ਪੈਸੇ ਦੀ ਬਚਤ ਹੈ ਉਹ ਵੀ ਆਪਾਂ ਕਰ ਸਕਦੇ ਹਾਂ। ਇਸ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਧੰਨਵਾਦ, thank you. ਮਿਲਾਂਗੇ ਅਗਲੇ ਬਲੌਗ ਦੇ ਵਿੱਚ ਤੇ ਤੁਹਾਡੇ ਵਾਸਤੇ ਵਧੀਆ ਵਧੀਆ ਬਲੌਗ ਜਿਹੜੇ ਆਪਾਂ ਹੋਰ ਲੈ ਕੇ ਆਵਾਂਗੇ। Thank you.